ਅਸੀਂ ਨਾ ਕੱਲ੍ਹ ਇੱਕ ਹਸਪਤਾਲ ਦੇ ਵਿੱਚ ਜਾਣੀ ਕਿਸੇ ਦੋਸਤ ਦੀ ਖਬਰ ਲੈਣ ਗਏ। ਉੱਥੇ ਆਪਾਂ ਹੁਣ ਸਾਰੇ ਪਾਸੇ ਨਿਗਾਹ ਮਾਰੀ ਜਾਂਦੇ ਹੁੰਦੇ ਆ। ਵਾਰਡ ਦੇ ਵਿੱਚ ਇੱਕ ਨਾਲ ਦੇ ਬੈੱਡ ਤੇ ਬਜ਼ੁਰਗ ਦਾਖਲ, ਉਹਨਾਂ ਕੋਲ ਇੱਕ ਨੌਜਵਾਨ ਮੁੰਡਾ ਬੈਠਾ, ਉਹ ਬਜ਼ੁਰਗਾਂ ਦੀ ਇੰਨੀ ਸੇਵਾ ਕਰਨ ਲੱਗਿਆ ਹੋਇਆ। ਕਦੇ ਤਾਂ ਬਜ਼ੁਰਗਾਂ ਦੀਆਂ ਲੱਤਾਂ ਘੁੱਟੇ, ਕਦੇ ਪਾਸਾ ਦਬਾਵੇ, ਢੂਹੀ ਮਲੇ ਹਨਾ, ਕਦੇ ਬਾਹਾਂ ਘੁੱਟੇ। ਤੇ ਸਾਨੂੰ ਉੱਥੇ ਬੈਠਿਆਂ ਨੂੰ ਕੁਦਰਤੀ ਚਾਹ ਚੂ ਮੰਗਾ ਲਈ, ਘੰਟਾ ਕੁ ਹੋ ਗਿਆ। ਤੇ ਉਦੋਂ ਬਾਅਦ ਕੋਈ ਨਰਸ ਆਈ, ਉਹ ਲੜਕੇ ਨੂੰ ਯਾਨੀ ਪਰਚੀ ਲਿਖ ਕੇ ਬਾਹਰ ਭੇਜਤਾ, ਕੋਈ ਦਵਾਈ ਦਵੂਈ ਮੰਗਾਉਣੀ ਹੋਊ। ਮੇਰੇ ਮਨ 'ਚ ਉਛਾਲਾ ਜਿਹਾ, ਮੈਂ ਕਿਹਾ ਲੋਕ ਕਹਿੰਦੇ ਯਾਰ ਅੱਜ ਕੱਲ੍ਹ ਨੌਜਵਾਨ ਬੱਚੇ ਬਜ਼ੁਰਗਾਂ ਦੀ ਦੇਖਭਾਲ ਨਹੀਂ ਕਰਦੇ, ਪੁੱਛਦੇ ਨਹੀਂ, ਇਹ ਤਾਂ ਵਿਚਾਰਾ ਇੰਨੀ ਸੇਵਾ ਕਰਦਾ। ਜਦੋਂ ਉਹ ਲੜਕਾ ਬਾਹਰ ਚਲੇ ਗਿਆ, ਮੈਂ ਬਜ਼ੁਰਗਾਂ ਨੂੰ ਜਾ ਕੇ ਪੁੱਛਿਆ ਵੀ ਇਹ ਲੜਕਾ ਕੌਣ ਆ ਬਜ਼ੁਰਗੋ? ਉਹ ਕਹਿੰਦੇ ਸਾਡਾ ਬੇਟਾ ਇਹ, ਮੇਰੇ ਚਾਰ ਬੱਚੇ ਆ, ਕਹਿੰਦਾ ਵੀ ਦੋ ਕੁੜੀਆਂ ਮੇਰੀਆਂ ਅਮਰੀਕਾ ਵਿੱਚ ਸੈੱਟ ਨੇ, ਇੱਕ ਮੁੰਡਾ ਮੇਰਾ ਜਾਣੀ ਕੈਨੇਡਾ ਦੇ ਵਿੱਚ ਪੱਕਾ। ਇਹ ਕਹਿੰਦਾ ਨਲਾਇਕ ਰਹਿ ਗਿਆ, ਇੱਥੇ ਧੱਕੇ ਖਾਈ ਜਾਂਦਾ। ਉਹ ਤਿੰਨੇ ਕਹਿੰਦਾ ਲਾਇਕ ਨਿਕਲ ਗਏ, ਸੈੱਟ ਨੇ ਆਪਣਾ। ਇਹ ਕਹਿੰਦਾ ਪੜ੍ਹਿਆ ਲਿਖਿਆ ਹੈ ਨਹੀਂ, ਹੁਣ ਨਲਾਇਕ, ਕਹਿੰਦਾ ਕੀ ਕਰੀਏ ਹਨਾ। ਜਾਣੀ ਉਹ ਦੁਖੀ ਉਹਦੇ ਕੰਨੀ ਜਿਹੜਾ ਉਹਦੀ ਸੇਵਾ ਕਰਨ ਲੱਗਿਆ ਹੋਇਆ, ਜੁਟਿਆ ਪਿਆ। ਮੈਂ ਕਿਹਾ ਬਜ਼ੁਰਗੋ, ਜੇ ਹੁਣੇ ਤੁਹਾਨੂੰ ਰੱਬ ਨਾ ਕਰੇ ਕੁਛ ਹੋ ਜੇ, ਮੈਂ ਮਨ 'ਚ ਸੋਚਦਾ ਵੀ ਉਹ ਖਬਰਾਂ ਤੁਹਾਡਾ ਮੂੰਹ ਦੇਖਣ ਮਨਾਉਣ, ਅੰਤਮ ਸੰਸਕਾਰ ਤੇ ਮਨਾਉਣ, ਜਿਨ੍ਹਾਂ ਨੂੰ ਤੁਸੀਂ ਲਾਇਕ ਕਹਿੰਦੇ ਹੋ। ਜਿਹਨੂੰ ਨਲਾਇਕ ਕਹਿੰਦੇ ਹੋ, ਉਹ ਵਿਚਾਰਾ ਤੁਹਾਡੀ ਸੇਵਾ 'ਚ ਲੱਗਿਆ ਪਿਆ। ਸਾਡੀ ਸੋਚ ਨੂੰ ਯਾਰ ਕੀ ਹੋ ਗਿਆ? ਨਿਰਾ ਪੂਰਾ ਅਸੀਂ ਪੈਸਾ ਹੀ ਮੁੱਖ ਰੱਖ ਲਿਆ ਵੀ ਜੋ ਜਾਣੀ ਪੈਸਾ ਕਮਾ ਰਿਹਾ ਉਹ ਸੈੱਟ ਆ, ਉਹ ਲਾਇਕ ਆ, ਜਿਹੜਾ ਸਾਡੀ ਸੇਵਾ ਕਰਦਾ ਉਹ ਨਲਾਇਕ ਆ।